ਮੀਡੀਆ ਦੇ ਮੰਚਾਂ ਨੂੰ ਤੁਸੀਂ প্রতিনিধিੜ ਕੇ ਆਇਆ ਹੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ ਚੰਪਨ ਨੂੰ ਸਵਾਲ ਜਵਾਬ ਜਾ ਕਾਊਂਟਰ ਸਵਾਲ ਜਾ ਉਹਦੇ ਵਿੱਚ ਪੈਣਾ ਪਊਗਾ ਇਹ ਦੋ ਪੱਲਾਣੀਆਂ ਸਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਬਲੇ ਪਾਸੇ ਨੂੰ ਧੱਕਿਆ ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ ਹੈ ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਤੇ ਸਾਡੇ ਪੰਜਾਬੀ ਦੀ ਕਹਾਵਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ। ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ। ਬੱਚੇ ਖੇਡਣਾ ਚਾਹੁੰਦੇ ਸੀ, ਬੱਚੇ ਆਪਣੀ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਕੀਤੇ ਵੀ ਹੈ। ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ। ਪਰ ਮਾਹੌਲ ਨਹੀਂ ਮਿਲਿਆ ਉਹਨਾਂ ਨੂੰ। ਤੁਸੀਂ ਵਹੀਂ ਪੰਜਾਬੀ ਜਾਂ ਵਹੀਂ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲਾ ਸਾਡਾ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ ਤੁਸੀਂ ਸਾਰ ਰੋਜ਼ ਤੁਹਾਡੀਆਂ ਕਲਮਾਂ ਰਾਹੀਂ ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਬਹੁਤ ਵੱਡੇ ਪੁੰਨ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸੀਨਾ ਫੈਰ ਹੋ ਜਾਊਗਾ ਤਾਂ ਅਲਮਤਾਂ ਤੋਂ ਬਚ ਜਾਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀਵਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਬਾਲੀਵਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਜੋ ਮੇਰੇ ਖਿਆਲ ਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ক্রিকেট ਖੇਡਦੇ ਰਹੇ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਸੀ ਔਰ ਥਾਪੀ ਵੀ ਚੋਰੀਆਂ ਲੈ ਕੇ ਜਾਣੀ ਕਿਉਂਕਿ ਜੋ ক্রিকেট ਵਾਲੀ ਹੈ ਉਹ ਥਾਪੀ ਉੱਜੜ ਜਾਂਦੀ ਸੀ ਬਾਅਦ ਚੋ ਕੱਪੜੇ ਬਾੜਨ ਲੱਗ ਜਾਂਦੇ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫਿਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਅਰਸ਼ਦੀਪ ਅਸੀਂ ਦੇਸ਼ ਨੂੰ ਪਤਾ ਕਰਕੇ ਦੇਰ ਕੇ ਹਾਕੀ ਕਿਤੇ ਮੇਂ ਖੇਡਦੇ ਸੀਗੇ ਜੀ ਡੰਡਾ ਤੋੜ ਕੇ ਹੀ ਵੀ ਜਿਹੜਾ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੇਗਾ ਜੇ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨਵੈਲਥ ਚ ਜਾਂ ਕਿਸੇ ਵਾਰਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੇ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ ਪੰਜਾਬ ਦੀ ਟੀਮ ਦੇ ਵਿੱਚ ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ ਉਦੋਂ ਵੀ ਤਾਂ ਉਹ ਜੁੜਾ ਕਰ ਕਰਦੇ ਸੀਗੇ ਤੇ ਚਿੱਟੇ ਰੰਗ ਦੇ ਰੁਮਾਲ ਬੰਨੇ ਹੁੰਦੇ ਸੀ ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ ਚ ਸੱਤ ਅੱਠ ਪਲੇਅਰਾਂ ਦੇ ਆਪਣੇ ਰੁਮਾਲਾਂ ਬੰਨੇ ਹੋਈਆਂ ਤਿੰਨ ਚਾਰ ਦੇ ਨਹੀਂ ਹੈਗੀਆਂ ਸੀ ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ ਜਿਹੜੇ ਕਿ ਆਡੀਅנס ਦੇ ਵਿੱਚ ਬੈਠੇ ਸੀ ਕਹਿੰਦਾ ਵੀ ਇੰਡੀਆ ਦੀ ਜਿਹੜੀ ਵੀਵੇਂ ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਉਹ ਕਹਿੰਦੇ ਵੀ ਕਿਵੇਂ ਕਹਿੰਦੇ ਉਹਦੇ ਕੋਲ 7-8 ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ ਵਾਕਿਆ ਨਹੀਂ ਇਹਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ আচ্ছা ਹੁਣ ਜਿਹਨੂੰ ਪੁੱਛਿਆ ਸੀ ਗੋਰੇ ਗੋਰੇ ਨੇ ਗੋਰੇ ਨੂੰ ਪੁੱਛਿਆ ਸੀ ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਹੈ ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ ਕਹਿੰਦਾ ਨਹੀਂ ਨਹੀਂ ਵਰਦੀ ਇੱਕੋ ਹੀ ਹੈ ਯੂਨੀਫਾਰਮ ਇਜ਼ ਦਾ ਵਨ ਕਹਿੰਦਾ ਨਹੀਂ ਯਾਰ ਉਹ ਦੇਖ ਤਾਂ ਸਹੀ ਹੈ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕਪੜਾ ਬੰਨਿਆ ਹੋਇਆ ਕਿਸੇ ਦੇ ਨਹੀਂ ਬੰਨਿਆ ਕਹਿੰਦਾ ਨਹੀਂ ਨਹੀਂ ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈ ਹੋਈਆਂ ਨੇ ਕਿ ਹੀ ਇਜ਼ ਅ ਵੈਰੀ ਵੈਰੀ ਡੇਂਜਰਸ ਪਲੇਅਰ ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ ਜਦੋਂ ਇਹਨਾਂ ਕੋਲੇ ਬਾਲ ਆ ਜਾਏ ਗੋਲ ਹੋ ਜਾਂਦਾ ਬੱਸ ਉਦੋਂ ਕਿਉਂਕਿ ਗੋਲ ਕੋਣ ਸੁਰਜੀਤ ਸਿੰਘ ਹੋਰੀ ਪਿਰਥੀਪਾਲ ਹੋਰੀ ਕਰਦੇ ਸੀ ਸੋ ਇਸ ਕਰਕੇ ਅਸੀਂ ਹਾਕੀ 'ਚ ਅਸੀਂ ਕ੍ਰਿਕਟ 'ਚ ਅਸੀਂ ਕਬੱਡੀਆਂ ਚ ਅਸੀਂ ਗੋਲੇ ਸੱਟਣ ਚ ਅਸੀਂ ਐਥਲੈਟਿਕਸ ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਉਹ ਮਾਹੌਲ ਦੇਣ ਵਾਸਤੇ ਡਰੱਗ ਤੋਂ ਹਟਾਉਣ ਵਾਸਤੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਇਹ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ ਨੇ ਤਾਂ ਗਰਾਊਂਡ ਅਸੀਂ ਵੀ ਸਾਡੇ ਪਿੰਡ ਵੀ ਗਰਾਊਂਡ ਹੈ ਅਸੀਂ ਆਪ ਹੀ ਭਰਤਾਂ ਪਾਉਂਦੇ ਰਹੇ ਹਾਂ ਜੀ ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲੋ ਚਲੋ ਕਹੀਂ ਚੱਕੀ ਯਾਰ ਯਾਰ ਗਰਾਊਂਡ ਜਾ ਬਣਾ ਲਈਏ ਹਨਾ ਸਰਕਾਰਾਂ ਸਕੂਲਾਂ ਤੋਂ ਕਾਦੀਆਂ ਮਿਤਾ ਆਂਦੇ ਸੀ ਹੁਣ ਸਰਕਾਰ ਬਣਾਉਗੀ ਇਹ ਚੀਜ਼ਾਂ ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਹਾਂ ਇਸ ਕਰਕੇ ਮੈਨੂੰ ਪਤਾ ਇਸ ਗੱਲ ਅਸੀਂ 올림픽 ਜਾਂ ਕਿਸੇ ਵੀ ਵਰਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ ਜਿਹੜੇ ਜਿੱਤ ਕੇ ਆ ਜਾਂਦੇ ਨੇ ਉਹ ਤਹਰੀਕ ਦੇਂਦਾ ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ 20 80 ਕਹਿੰਨੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ ਉਹ ਜੈਵਲਨ ਤਾਂ ਲੈ ਲਾ ਜਿਹੜੀ ਜੈਵਲਨ ਸੁੱਟਣੀ ਹੈ ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ ਇੱਥੇ ਮਿੱਟੀ ਤੇ ਕੋਲੀ ਜਾਂਦੇ ਰਹਿੰਦੇ ਆ ਉੱਥੇ ਗੱਦਾ ਹੁੰਦਾ ਗ੍ਰਿਪ ਹੀ ਨਹੀਂ ਬਣਦੀ ਸੋ ਅਸੀਂ 8-8 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ ਜਿੰਤਨਾ ਨਾ ਜਿੰਤਨਾ ਬਾਅਦ ਦੀ ਗੱਲ ਹੈ ਪਰ ਕਿਰਿਆ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ ਸੋ ਪਹਿਲੀ ਸਰਕਾਰ ਆ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਦੇਣੀ ਦੇਣੇ ਅਸੀਂ ਉਹਨਾਂ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ 골ਡ ਮੈਡਲ ਵਾਲੇ ਅਸੀਂ ਸਿਲਵਰ ਮੈਡਲ ਵਾਲੇ ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰ ਨੇ ਉਹਨੂੰ ਕਰਨਾ ਔਰ ਸੀਨੀਅਰਾਂ ਨੇ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਿਆਰ ਵੀ ਅਸੀਂ ਕਰਾਂਗੇ ਤੇ ਐਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ ਇਹ ਮਤਲਬ ਹੈਗੇ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ ਮੌਕਾ ਮਿਲਣਾ ਚਾਹੀਦਾ ਮਾਲਪੁਰਾਲੇ ਪਾਸੇ ਫੁੱਟਬਾਲ ਚੱਲਦੀ ਹੈ ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ ਸਾਡੇ ਪਾਰਟਸ ਨੇ ਇੱਦਾਂ ਬਰਨਾਲਾ ਹੌਕੀ ਹੈ ਸੰਸਾਰਪੁਰ ਮਿੱਠਾਪੁਰ ਹੌਕੀ ਹੈ ਜਲੰਧਰ ਵਾਲਾ ਪਾਸਾ ਸੋ ਅਸੀਂ ਹਰ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ। ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ। ਉੱਤਰ ਬਾਰਾ ਸਿੰਘ ਕੈਪਟਨ ਹੈ ਸਾਡੇ। ਫੁੱਟਬਾਲ ਦੇ ਜੀਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ। ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ। ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ? ਨਾਮਤਾਰ 11 ਦੀ ਕਿੰਨੀ ਕਮਾਲ ਦੇ ਨਾਮਤਾਰ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ ਚ ਰਹੇ ਨਾਮਤਰੀ 11 ਦੇ ਪੈਣੀ ਸਾਹ ਉਹਨਾਂ ਕੋਲੇ ਐਸਟੋਟਰਫੀ ਹੈਗਾ ਹਨਾ ਦਿਦਾਰ ਦੋਨੋਂ ਭਾਈ ਸੀਗੇ ਸਰਦਾਰਾ ਤੇ ਦਿਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ ਸੋ ਅਸੀਂ ਐਸਟੋਟਰਫ ਜਿਹੜੇ ਸਿੰਥੈਟਿਕ ਟਰੈਕ ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਆਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ ਸਾਡਾ ਕੰਮ ਸਾਨੂੰ ਦਿਓ ਜੀ ਆਪਾਂ ਟੂਰਨਾਮੈਂਟ ਵੇਲੇ ਪਰਚੀ ਹੀ ਕੱਟ ਕੇ ਘਾਉਂਦੇ ਨੇ ਹོ་ ਕਿੱਥੋਂ ਆਉਂਦਾ ਟੂਰਨਾਮੈਂਟ ਦਾ ਇਨਾਮ ਪਰਚੀਆਂ ਕੱਟਦੇ ਆ ਕੋਈ ਵੀ ਨਹੀਂ ਜਵਾਬ ਦਿੰਦਾ ਜੀ ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਡ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚੈਨਲ ਤੇ ਬਣਨੇ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਪੋਡੀਅਮ ਫਿਨਿਸ਼ਰ ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ ਚਾਂਦੀ ਦੇ ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰਗ ਵਗੈਰਾ ਤੋਂ ਬਾਤ ਸਕਣ ਤੇ ਸਰੀਰ ਵਰਤਿਆਂ ਦੇ ਸਕੋ ਜੀ ਸਰ ਇੱਕ ਆਪਣਾ ਬਜਟ ਚ ਰੱਖਿਆ ਸੀਗਾ ਜੀ ਪ੍ਰੋਪੋਜ਼ਲ ਖੇਡ ਨਰਸਰੀ ਆ ਬਈ ਹਾਂਜੀ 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 ਖੇਡ ਨਰਸਰੀ ਵੀ ਹੁੰਦੀ ਨਰਸਰੀ ਦੇ ਵਿੱਚ ਕੀ ਹੈ ਨਰਸਰੀ ਚ ਸਾਨੂੰ ਨਾਲ ਉੱਥੇ ਹੋਸਟਲ ਬਣਾਵੋ ਉਹ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ ਨਰਸੀ ਦਾ ਮਤਲਬ ਉੱਥੇ ਆ ਕੇ ਖੇਡਣਗੇ ਉੱਥੇ ਖਰਾਕ ਦੀ ਮਿਲੋਗੀ ਉਹਨਾਂ ਨੂੰ ਉਹਨਾਂ ਲਈ ਡਾਈਟ ਵੀ ਹੋਊਗੀ ਹਰ ਰੋਜ਼ ਖੇਡਣਗੇ ਇਨਡੋਰ ਗੇਮਾਂ ਵੀ ਹੋਣਗੀਆਂ ਆਊਟਡੋਰ ਗੇਮਾਂ ਵੀ ਹੋਣਗੀਆਂ ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਇਹ ਹਾਂ ਨਰਸੀਸ ਹੋਰ ਸਮਝ ਲਓ ਨਰਸਰੀਸ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ ਅੰਦਰ ਮੈਸ ਹੋਗੀ ਹੈਨਾ ਕੋਚਸ ਵੀ ਹੋਗੇ ਗਰਾਊਂਡ ਤਾਂ ਚਲੋ ਹੋਣਗੇ ਜਿਵੇਂ ਅਸੀਂ ਹੁਣ ਬਲਟਨ ਪਾਰਕ ਚ ਕਰਕੇ ਆ। ਸੋ ਐਸੀ ਤਰ੍ਹਾਂ ਹੀ ਅਸੀਂ ਆ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਕੋਲ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ। ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ। ਬਾਹਰ ਚੋ ਬਾਹਰ ਚੋ ਕੀੜਾ ਗਰਾਊਂਡ ਹੈ। ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ। ਬਾਹਰ ਦੇ ਵਿੱਚ ਉਹ ਗਰਾਊਂਡ ਮੱਝਾਂ ਬੈਠੀਆਂ ਨੇ, ਆਵਾਰਾ ਪਸ਼ੂ ਬੈਠੇ ਆ। ਢੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ। ਹਨਾ ਤੇ ਜਾਫਰ ਉੱਥੇ ਮਤਲਬ ਕਈ ਜਿਹੇ ਇਸੇ ਵੀ ਗਰਾਊਂਡ ਨੇ ਜਿੱਥੇ ਪੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ ਇਹ ਨਾ ਹੋ ਅਸੀਂ ਉਹਨਾਂ ਦੇ ਗਰਾਊਂਡਾਂ ਦੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ ਅਸੀਂ ਗਰਾਊਂਡ ਦੇ ਵਿਚ ਰੱਖਾਂਗੇ ਬਹੁਤ ਸਿਅਰ